ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ Bhagwant mann ਦਾ ਕੀ ਸਾਥ ਨਹੀਂ ਦਿੱਤਾ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਵੱਡੇ ਆਗੂ ਸੀ ਪੰਜਾਬ ਤੋਂ ਅਤੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ। ਲੇਕਿਨ ਕਹਿੰਦੇ ਨੇ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕੱਲ੍ਹ ਸੈਸ਼ਨ ਬੁਲਾਇਆ, ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਸਾਰੇ ਵੱਡੇ ਆਗੂ ਉੱਥੇ ਪਹੁੰਚੇ ਹੋਏ ਸੀ, ਖਾਸ ਕਰਕੇ ਪਾਣੀ ਦੇ ਮੁੱਦੇ ਨੂੰ ਲੈ ਕੇ। ਪਾਣੀ ਦੀ ਇੱਕ ਬੂੰਦ ਵੀ ਨਹੀਂ ਦਿੱਤੀ ਜਾਵੇਗੀ, ਇਹ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਅੱਜ ਫਿਰ ਇੱਕ ਵਾਰ ਕਾਨਫਰੰਸ ਕਰਕੇ ਕਹਿ ਦਿੱਤਾ ਗਿਆ ਹੈ। ਲੇਕਿਨ ਇਹ ਸਾਰਾ ਪ੍ਰੀ ਪਲੈਨਡ ਹੈ, ਇਹ ਸਾਰਾ ਸਕ੍ਰਿਪਟਡ ਹੈ ਕਿ ਹੁਣ ਰੱਜ ਕੇ ਭੰਡੋ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੂੰ ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਨੂੰ। ਅਸੀਂ ਹੁਣ ਗੱਲ ਤਾਂ ਮੰਨੀਏ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਸੁਨੀਲ ਕੁਮਾਰ ਜਾਖੜ ਨੇ ਤੇ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਉਹ ਮਹਾਰਾਣੀ ਪ੍ਰਨੀਤ ਕੌਰ ਹੈ। ਯਾਨੀ ਕਿ ਇਹਨਾਂ ਵੱਲੋਂ ਵੀ ਇਹ ਵੀ ਕਿਹਾ ਗਿਆ ਹੈ ਨਾ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਇੱਕ ਥਾਪੜ ਕੇ ਡਟ ਕੇ ਖੜ੍ਹੇ ਹਾਂ ਅਸੀਂ। ਪਾਣੀਆਂ ਦੇ ਮੁੱਦੇ ਤੇ ਇੱਕ ਵੀ ਬੂੰਦ ਪਾਣੀ ਦੀ ਜ਼ਾਇਆ ਨਹੀਂ ਜਾਵੇਗੀ, ਯਾਨੀ ਕਿ ਹਰਿਆਣੇ ਨੂੰ ਨਹੀਂ ਦਿੱਤੀ ਜਾਵੇਗੀ। ਤੇ ਇਸ ਤੋਂ ਵੱਧ ਹੋਰ ਕੀ ਕੀਤਾ ਜਾ ਸਕਦਾ ਹੈ? ਲੇਕਿਨ ਸੂਬੇ ਦੇ ਮੁੱਖ ਮੰਤਰੀ Bhagwant mann ਜੋ ਕੰਮ ਕਿਹਾ ਜਾਂਦਾ ਹੈ ਅਰਵਿੰਦ kejriwal ਵੱਲੋਂ, ਉਹੀ ਕੰਮ ਕਰਦੇ ਨੇ। ਯਾਨੀ ਕਿ ਜਦੋਂ 1.5 ਸਾਲ ਪੰਜਾਬ ਦੇ ਮੁੱਖ ਮੰਤਰੀ ਦੇ ਕੋਲ ਰਹਿ ਗਿਆ ਹੈ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ 2027 ਦੇ ਵਿੱਚ ਆ ਜਾਣੀਆਂ ਨੇ ਤੇ ਵੋਟਾਂ ਪੈਣੀਆਂ ਨੇ, ਤੇ ਹੁਣ ਰੌਲਾ ਪਾ ਦਿੱਤਾ ਪਾਣੀਆਂ ਦਾ। ਅਸੀਂ ਵੀ ਪਾਣੀਆਂ ਦੇ ਮੁੱਦੇ ਤੇ ਹਾਂ, ਕਿਉਂਕਿ ਅਸੀਂ ਇਮੋਸ਼ਨਲ ਹਾਂ, ਭਾਵਨਾਤਮਕ ਹਾਂ। ਪਾਣੀ ਪੰਜਾਬ ਦਾ ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੀ ਖੇਤੀ ਨੂੰ, ਪੰਜਾਬ ਦੀਆਂ ਫਸਲਾਂ ਨੂੰ। ਇਹ ਅਸੀਂ ਵੀ ਇਸ ਗੱਲ ਤੇ ਡਟ ਕੇ ਸਾਥ ਦਿਆਂਗੇ ਸੂਬੇ ਦੇ ਮੁੱਖ ਮੰਤਰੀ Bhagwant mann ਦਾ। ਲੇਕਿਨ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੀਤਾ ਕੀ? ਕਦੇ ਸੁਖਪਾਲ ਸਿੰਘ ਖਹਿਰਾ ਨੂੰ ਘੇਰਿਆ, ਕਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤੇ ਕਦੇ ਪ੍ਰਤਾਪ ਸਿੰਘ ਬਾਜਵਾ ਨੂੰ। ਯਾਨੀ ਕਿ ਇਕਜੁੱਟਤਾ ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਕਿਉਂ ਨਹੀਂ ਦਿਖਾਈ ਗਈ? ਭਾਈ ਤੁਸੀਂ ਆਏ ਹੋ, ਦੇਰ ਆਏ ਦਰੁਸਤ ਆਏ, ਤੁਹਾਡੀਆਂ ਗਲਤੀਆਂ ਨੇ, ਅਸੀਂ ਹੁਣ ਤੁਹਾਡੀਆਂ ਗਲਤੀਆਂ ਝੋਲੀ ਦੇ ਵਿੱਚ ਨਹੀਂ ਪਾਵਾਂਗੇ। ਲੇਕਿਨ ਭਾਈ ਤੁਸੀਂ ਵੀ ਤਾਂ 3.5 ਸਾਲ ਪਾਣੀ ਦਿੱਤਾ, ਤੁਹਾਡੀ ਵੀ ਤਾਂ ਬੜੀ ਵੱਡੀ ਗਲਤੀ ਸੀ, ਤੁਸੀਂ ਪਹਿਲਾਂ ਕਿਉਂ ਨਹੀਂ ਰੌਲਾ ਪਾਇਆ? ਇਹ ਸਾਰਾ ਕੁਝ ਸਕ੍ਰਿਪਟਡ ਹੈ, ਇਹ ਪ੍ਰੀ ਪਲਾਨਡ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ ਕਿ ਇਸ ਤਰ੍ਹਾਂ ਦੀ ਰਾਜਨੀਤੀ ਕਰੋ, ਇਸ ਦਾ ਫਾਇਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੋਵੇਗਾ। ਸੁਖਪਾਲ ਸਿੰਘ ਖਹਿਰਾ ਨੇ ਮੂੰਹ ਤੇ ਕਹਿ ਦਿੱਤਾ, ਭਾਵੇਂ ਬਾਅਦ ਵਿੱਚ ਮਾਈਕ ਉਹਨਾਂ ਦਾ ਬੰਦ ਕਰ ਦਿੱਤਾ ਗਿਆ, ਕਿ ਡੀਪ ਸਟੇਟ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal। Aam Aadmi party ਦੇ ਕਨਵੀਨਰ ਅਰਵਿੰਦ kejriwal ਸੂਬੇ ਦੇ ਵਿੱਚ ਜੋ ਵੀ ਕੁਝ ਵੀ ਕੰਮ ਹੋ ਰਿਹਾ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਸ਼ਹਿ ਦੇ ਹੇਠ ਹੋ ਰਿਹਾ ਹੈ, ਚਾਹੇ ਉਹ ਕਿਸਾਨੀ ਧਰਨੇ ਹੋਣ, ਚਾਹੇ ਉਹ ਅੰਦੋਲਨ ਹੋਵੇ ਤੇ ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਯਾਨੀ ਕਿ ਇਹ ਸਾਰਾ ਕੁਝ ਸਕ੍ਰਿਪਟਡ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੀ ਪੋਲ ਖੁੱਲ੍ਹ ਗਈ ਹੈ। ਇਸ ਕਰਕੇ ਦੂਸਰੀਆਂ ਪਾਰਟੀਆਂ ਨੇ ਸਾਥ ਦਿੱਤਾ, ਲੇਕਿਨ ਇਹਨਾਂ ਵੱਲੋਂ ਸਾਥ ਕਿਉਂ ਨਹੀਂ ਲਿਆ ਜਾ ਰਿਹਾ? ਇਹੀ ਪੰਜਾਬ ਦੇ ਪਾਣੀਆਂ ਦੇ ਰਾਖੇ ਬਣਨਾ ਚਾਹੁੰਦੇ ਨੇ। ਜੇਕਰ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਵਰਗੇ ਨਾਲ ਖੜਦੇ ਨੇ ਤਾਂ ਫਿਰ ਪਾਣੀ ਨੂੰ ਬਚਾਉਣਾ ਚਾਹੀਦਾ ਹੈ, ਨਹੀਂ ਬਚਾਉਣਾ ਚਾਹੀਦਾ? ਯਾਨੀ ਕਿ ਸਾਰਾ ਕ੍ਰੈਡਿਟ, ਸਾਰੀ ਜਿਹੜੀ ਹੈ ਗੁੱਡਵਿਲ ਜਿਹੜੀ ਹੈ, ਉਹ ਆਪਣੇ ਸਿਰ ਤੇ ਲੈਣਾ ਚਾਹੁੰਦੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann।